ਗਲਗੀ ਤਰਪਾਤਸ਼ਾ ਦੀ ਤਾਕਤ ਕੀ ਹੈ ਢਾਈ ਕੋਤੇ ਕਿਲਾ ਹੈ ਗੁਰੂ ਗੋਬਿੰਦ ਸਿੰਘ ਦਾ ਢਾਈ 3 ਕਿਲੋਮੀਟਰ ਢਾਈ 3 ਮੀਲ تیر ਮਾਰਨਾ ਨਾ ਮੁਮਕਿਨ ਹੈ ਇਟਸ ਇੰਪੋਸੀਬਲ ਇਸ ਰੂਹੇ ਜ਼ਮੀਨ ਤੇ ਅਰਜਨ ਵੀ ਨਹੀਂ ਮਾਰ ਸਕਿਆ ਇਤੋਂ ਤੱਕ ਦੀ ਹੈ ਸੂਰਮਾ ਹੋਇਆ ਨਾ ਅਰਜਨ ਉਹ ਤਾਂ ਖੁਦਾ ਨਹੀਂ ਨਾ ਹੋਇਆ ਉਹ ਗੁਰੂ ਗੋਬਿੰਦ ਸਿੰਘ ਹੀ ਹੋਇਆ ਹੈ ਕਹਿੰਦਾ ਆਪੀ ਮੁਖੀ ਜਿੱਡਾ ਤੀਰ ਇੰਨੀ ਦੂਰੀ ਤੇ ਮਾਰ ਦੇਣਾ ਇਹ ਕਰਾਮਾਤ ਹੈ ਗੁਰੂ ਗੋਬਿੰਦ ਸਿੰਘ ਦੀ ਇਹ ਬਾਵਾ ਦਾ ਬਲ ਨਹੀਂ ਹੋ ਸਕਦਾ ਦੁਨੀਆਂ ਦਾ ਸਭ ਤੋਂ ਭਾਰੀ ਕਮਾਨ ਨੌ ਟੰਕੀ ਗੁਰੂ ਗੋਬਿੰਦ ਸਿੰਘ ਦਾ ਹੋਇਆ ਹੈ ਉਹਨਾਂ ਤੋਂ ਭਾਰੀ ਕਮਾਨ ਦੁਨੀਆਂ ਦਾ ਕੋਈ ਸੂਰਮਾ ਚਲਾ ਨਹੀਂ ਸਕਿਆ ਪੱਥੇ ਚੋਂ ਤੀਰ ਕੱਢ ਕੇ ਤਾਲ ਤੇ ਝਾੜ ਕੇ ਤੇ ਕੰਨ ਤੱਕ ਖਿੱਚਣ ਦੇ ਲਈ ਇੰਨੀ ਜਾਨ ਲੱਗਦੀ ਹੈ ਜਿੰਨੀ 225 ਕਿਲੋ ਵੇਟ ਚੁੱਕਣ ਲਈ ਲੱਗਦੀ ਹੈ ਤੇ 225 ਕਿਲੋ ਭਾਰ ਜਿੰਨੀ ਅਸਮਤ ਜਦੋਂ ਖਿੱਚ ਕੇ ਬਾਬੂ ਤੀਰ ਛੱਡਦਾ ਸੀ ਢਾਈ ਕੋ ਤੇ ਛੱਡੋ ਭਾਵੇਂ ਅੰਦਰ ਦੇਵ ਦੀ ਧੁੰਦੀ 'ਚ ਤੀਰ ਮਾਰ ਦਵੇ ਉਹਦੀ ਕਰਾਮਾਤ ਹੈ ਉਹਦੀ ਅਸਮਤ ਹੈ ਥਰੂ ਹਿਸ ਓਨਲੀ ਇੰਪੋਰਟੈਂਟ ਪੋゼਸਿੰਗ ਆਲ ਦਾ ਪਾਵਰਸ ਹੀ ਇਜ਼ ਓਵਰਫਲੋਇੰਗ ਵਿਦ ਦਾ ਮੈਰਾਕਿਊਲਸ ਪਾਵਰ ਇਦਾਂ ਦਾ ਭਾਂਡਾ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਚੋਕਰਾਂ ਮਾਤ ਡੁੱਲ ਡੁੱਲ ਪੈਂਦੀ ਹੈ